ਕੇਂਦਰ ਸਰਕਾਰ ਦੇ ਲਗਭਗ 23 ਲੱਖ ਮੁਲਾਜ਼ਮਾਂ ਵੱਲੋਂ ਜੋ ਕੇਂਦਰ ਸਰਕਾਰ ਨੇ ਯੂਪੀਐਸ ਸਕੀਮ ਲਾਗੂ ਕੀਤੀ ਗਈ ਆ, ਉਸ ਦਾ ਵਿਰੋਧ ਹੋ ਰਿਹਾ ਜੀ, ਕਿਉਂਕਿ ਪੁਰਾਣੀ ਪੈਨਸ਼ਨ ਸਕੀਮ ਅਤੇ ਯੂਪੀਐਸ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ। ਜੇਕਰ ਆਪਾਂ ਪੁਰਾਣੀ ਪੈਨਸ਼ਨ ਸਕੀਮ ਦੀ ਗੱਲ ਕਰੀਏ ਤਾਂ ਇਸ ਦੇ ਜੀਪੀਐਫ ਕੱਟਿਆ ਜਾਂਦਾ ਹੈ ਮੁਲਾਜ਼ਮ ਦਾ, ਉਸ ਦੇ ਉੱਪਰ ਸਰਕਾਰ 7% ਇੰਟਰਸਟ ਵੀ ਦਿੰਦੀ ਹੈ। ਪਰ ਯੂਪੀਐਸ ਸਕੀਮ ਆ ਜੋ ਉਸ ਦੇ ਵਿੱਚ ਮੁਲਾਜ਼ਮਾਂ ਦਾ ਸੀਪੀਐਫ ਕੱਟਿਆ ਜਾਂਦਾ 10%, 58 ਸਾਲ ਤੋਂ ਬਾਅਦ ਉਹਦੀ ਮਿਲਣ ਦੀ ਕੋਈ ਆਸ ਨਹੀਂ ਹੈ। ਕੋਈ ਅਜੇ ਏਜੰਡਾ ਸਰਕਾਰ ਨੇ ਪਾਸ ਨਹੀਂ ਕੀਤਾ ਇਹੋ ਜਿਹਾ। ਦੂਜੇ ਪਾਸੇ ਯੂਪੀਐਸ ਦੇ ਵਿੱਚ ਜੋ ਕਰਮਚਾਰੀ 25 ਸਾਲ ਸਰਵਿਸ ਪੂਰੀ ਕਰਦਾ ਹੈ, ਉਸ ਨੂੰ ਪੈਨਸ਼ਨ ਲੱਗੇਗੀ, ਬੇਸਿਕ ਪੇ ਦੇ ਉੱਪਰ 50% ਪੈਨਸ਼ਨ ਲੱਗੇਗੀ ਤੇ ਉਸ ਤੋਂ ਬਾਅਦ ਉਹਨੂੰ ਡੀਏ ਮਿਲੇਗਾ। ਪਰ ਜੋ ਪੁਰਾਣੀ ਪੈਨਸ਼ਨ ਸਕੀਮ ਆ, ਉਸ ਦੇ ਵਿੱਚ ਮੁਲਾਜ਼ਮ ਆਪਣਾ ਜੀਪੀਐਫ ਕਟਾਉਂਦਾ ਜਾਂ 58 ਸਾਲ ਦੀ ਸਰਵਿਸ ਤੋਂ ਪਹਿਲਾਂ ਵੀ ਆਪਣੀ ਰਿਟਾਇਰਮੈਂਟ ਲੈ ਸਕਦਾ ਹੈ, ਉਸ ਨੂੰ ਪੂਰਾ ਬੈਨੀਫਿਟ ਮਿਲੇਗਾ। ਪਰ ਯੂਪੀਐਸ ਦੇ ਵਿੱਚ ਜੋ ਰਿਟਾਇਰਮੈਂਟ ਪਹਿਲਾਂ ਲੈਂਦਾ ਹੈ, ਉਸ ਨੂੰ 58 ਸਾਲ ਤੋਂ ਬਾਅਦ ਹੀ ਪੈਨਸ਼ਨ ਲੱਗੇਗੀ। ਦੂਜੇ ਪਾਸੇ ਯੂਪੀਐਸ ਦੇ ਵਿੱਚ ਜਿਸ ਕਰਮਚਾਰੀ ਦੀ ਸਰਵਿਸ 25 ਸਾਲ ਹੋਵੇਗੀ, ਉਸ ਨੂੰ ਇਹ ਜੋ ਪੈਨਸ਼ਨ ਆ, ਉਹ ਬੇਸਿਕ ਪੇ ਪੈਨਸ਼ਨ ਹੈ ਜੋ 50% ਲੱਗੇਗੀ ਤੇ ਉਸ ਦੇ ਉੱਪਰ ਉਸ ਨੂੰ ਡੀਏ ਮਿਲੇਗਾ। ਇਸ ਤਰ੍ਹਾਂ ਹੀ ਜਿਸ ਕਰਮਚਾਰੀ ਦੀ ਸਰਵਿਸ 10 ਸਾਲ ਹੁੰਦੀ ਹੈ ਤਾਂ ਉਸ ਨੂੰ ਲਗਭਗ 10,000 ਪੈਨਸ਼ਨ ਅਤੇ ਉਸ ਦੇ ਉੱਪਰ ਡੀਏ ਲੱਗੇਗਾ ਤੇ 10 ਸਾਲ ਤੋਂ ਘੱਟ ਵਾਲੇ ਜਿਹਦੀ ਸਰਵਿਸ ਹੋਵੇਗੀ, ਉਸ ਨੂੰ ਪੈਨਸ਼ਨ ਨਹੀਂ ਲੱਗੇਗੀ। ਇਸ ਤਰ੍ਹਾਂ ਹੀ ਜਿਸ ਤਰ੍ਹਾਂ ਮੁਲਾਜ਼ਮਾਂ ਦਾ ਜੋ ਸੀਪੀਐਫ ਕੱਟਿਆ ਜਾਂਦਾ ਹੈ 10%, ਉਹ ਮਿਲਣ ਦੀ ਦੁਬਾਰਾ ਆਸ ਨਹੀਂ ਹੈ। ਪਰ ਉਹਨਾਂ ਮੁਲਾਜ਼ਮਾਂ ਨੂੰ ਕਿਹਾ ਗਿਆ ਹੈ ਕਿ ਤੁਹਾਨੂੰ 25 ਸਾਲ ਬਾਅਦ ਪੈਨਸ਼ਨ ਲਾਵਾਂਗੇ। ਜਿਸ ਤਰ੍ਹਾਂ ਕਿਸੇ ਕਰਮਚਾਰੀ ਦੀ ਡੈਥ ਹੋ ਜਾਂਦੀ ਆ ਤਾਂ ਉਸ ਕਰਮਚਾਰੀ ਨੂੰ ਬੇਸਿਕ ਪੈਨਸ਼ਨ 60% ਮਿਲੇਗਾ ਤੇ ਉਸ ਨੂੰ ਡੀਏ ਮਿਲੇਗਾ। ਪਰ ਯੂਪੀਐਸ ਅਤੇ ਪੁਰਾਣੀ ਪੈਨਸ਼ਨ ਸਕੀਮ ਦੇ ਵਿੱਚ ਬਹੁਤ ਫਰਕ ਹੈ, ਜ਼ਮੀਨ ਅਸਮਾਨ ਦਾ ਅੰਤਰ ਹੈ। ਜੋ ਪੁਰਾਣੀ ਪੈਨਸ਼ਨ ਸਕੀਮ, ਉਸ ਦੇ ਵਿੱਚ ਲਗਭਗ ਗ੍ਰੈਜੂਟੀ 25 ਲੱਖ ਮਿਲਦੀ ਹੈ, ਪਰ ਯੂਪੀਐਸ ਦੇ ਵਿੱਚ ਜੋ ਗ੍ਰੈਜੂਟੀ ਹੈ ਬਹੁਤ ਘੱਟ ਮਿਲੇਗੀ, ਜਿਸ ਕਰਕੇ ਜੋ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਜਾਂ ਹਰ ਸਟੇਟ ਦੇ ਮੁਲਾਜ਼ਮ ਵਿਰੋਧ ਕਰ ਰਹੇ ਹਨ। ਉਹ ਮੰਗ ਕਰ ਰਹੇ ਹਨ, ਸਾਨੂੰ ਜੀ ਜੋ ਯੂਪੀਐਸ ਸਕੀਮ ਸਾਨੂੰ ਮਨਜ਼ੂਰ ਨਹੀਂ ਹੈ, ਸਾਨੂੰ ਪੁਰਾਣੀ ਪੈਨਸ਼ਨ ਸਕੀਮ 1972 ਅਨੁਸਾਰ ਲਾਗੂ ਕੀਤੀ ਜਾਵੇ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਲਾਰਿਆਂ ਦੁਖੀ ਹੋ ਕੇ ਜੋ ਮੁਲਾਜ਼ਮ, ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਮੀਟਿੰਗ ਵਿੱਚ ਬੈਠ ਕੇ ਕਿਹਾ ਸੀ, ਮੈਂ ਤੁਹਾਡੇ ਨਾਲ ਦੁਬਾਰਾ ਮੀਟਿੰਗ ਕਰੂੰਗਾ 22 ਅਗਸਤ ਨੂੰ। ਪਰ ਉਹ ਮੀਟਿੰਗ ਅੱਗੇ 12 ਸਤੰਬਰ ਨੂੰ, ਉਹ ਵੀ ਸਬ ਕਮੇਟੀ ਨਾਲ ਹੋਣੀ ਹੈ ਜੀ। ਮੁੱਖ ਮੰਤਰੀ ਭਗਵੰਤ ਮਾਨ ਜੋ 12 ਸਤੰਬਰ ਦੀ ਮੀਟਿੰਗ ਆ, ਉਸ ਵਿੱਚ ਨਹੀਂ ਬੈਠਣਗੇ। ਸਬ ਕਮੇਟੀ ਦਾ ਜੋ ਚੇਅਰਮੈਨ ਹੈ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਸ੍ਰੀ ਅਮਨ ਅਰੋੜਾ ਜੀ ਅਤੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਹਨ। ਜੋ 14 ਅਗਸਤ ਨੂੰ ਕੈਬਨਿਟ ਮੰਤਰੀ ਮੰਡਲ ਦੀ ਮੀਟਿੰਗ ਹੋਈ, ਉਸ ਵਿੱਚ ਫੈਸਲਾ ਕੀਤਾ ਗਿਆ, ਦੋ ਸਬ ਕਮੇਟੀ ਬਣਾਈਆਂ ਵੀ ਜੋ ਵਿੱਤ ਮੰਤਰੀ ਹਰਪਾਲ ਸਿੰਘ ਉਹ ਸਬ ਕਮੇਟੀ ਦਾ ਚੇਅਰਮੈਨ ਹੈ ਜਾਂ ਮੈਂਬਰ ਸ੍ਰੀ ਅਮਨ ਅਰੋੜਾ ਜੀ ਹਨ, ਸਰਦਾਰ ਕੁਲਦੀਪ ਸਿੰਘ ਧਾਲੀਵਾਲ 1/1/2016 ਤੋਂ 30/6/2021 ਤੱਕ ਜੋ ਪੇ ਕਮਿਸ਼ਨ ਦਾ ਏਰੀਅਰ ਬਾਰੇ ਕੋਈ ਫੈਸਲਾ ਕਰਨਗੇ। ਉਸ ਤੋਂ ਬਾਅਦ ਜੋ ਡੀਏ ਕਿਸ਼ਤਾਂ ਦਾ ਬਕਾਇਆ ਹੈ, ਉਸ ਬਾਰੇ ਵੀ ਕੋਈ ਫੈਸਲਾ ਕਰ ਸਕਦੇ ਹਨ ਜੀ। ਜੋ ਸਾਡੇ ਰਿਟਾਇਰਮੈਂਟ ਹੋਏ ਸਾਥੀ, ਉਹਨਾਂ ਦੀ ਮੰਗ ਆ ਕਿ 1/1/2006 ਤੋਂ 2011 ਤੱਕ ਜਿਨ੍ਹਾਂ ਵੀ ਰਿਟਾਇਰਮੈਂਟ ਹੋਏ ਸਾਥੀ, ਉਹਨਾਂ ਦੇ 25 ਸਾਲ ਪਹਿਲਾਂ ਹੀ ਪੂਰੇ ਹੋ ਚੁੱਕੇ ਹਨ, ਉਹਨਾਂ ਨੂੰ ਪੂਰੀ ਪੈਨਸ਼ਨ ਲਾਭ ਦਿੱਤਾ ਜਾਵੇ। ਪੰਜਾਬ ਦੇ ਨਾਲ ਮੰਗ ਕਰ ਰਹੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਡੀਏ ਦੀ ਕਿਸ਼ਤਾਂ ਬਕਾਇਆ, ਪੇ ਕਮਿਸ਼ਨ ਦਾ ਏਰੀਅਰ 17/7/2020 ਵਾਲੇ ਛੇਵਾਂ ਪੇ ਲਾਗੂ ਕਰਨਾ। ਦੂਜੇ ਪਾਸੇ ਕੰਪਿਊਟਰ ਅਧਿਆਪਕ ਆਉਣ ਵਾਲੀ 1 ਸਤੰਬਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਦਾ ਹਲਕਾ ਧੂਰੀ ਜੋ ਦਫ਼ਤਰ ਉਹਦੇ ਸਾਹਮਣੇ ਭੁੱਖ ਹੜਤਾਲ ਕਰਨਗੇ। ਉਹਨਾਂ ਦੀ ਮੰਗ ਸੀ ਕਿ ਸਾਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ ਅਤੇ ਸਿੱਖਿਆ ਵਿਭਾਗ ਦੇ ਮਰਜ ਕੀਤਾ ਜਾਵੇ, ਪਰ ਇਸ ਤੋਂ ਹਮੇਸ਼ਾ ਹੀ ਮੀਟਿੰਗਾਂ ਦਿੰਦੀ ਆ ਸਰਕਾਰ, ਪਰ ਮੀਟਿੰਗਾਂ ਤੋਂ ਮੁੱਕਰਦੀ ਆ, ਜਿਸ ਕਰਕੇ ਹੁਣ ਕੰਪਿਊਟਰ ਅਧਿਆਪਕ 1 ਸਤੰਬਰ ਤੋਂ ਧੂਰੀ ਜੋ ਮੁੱਖ ਮੰਤਰੀ ਭਗਵੰਤ ਮਾਨ ਦਫ਼ਤਰ ਦੇ ਸਾਹਮਣੇ ਭੁੱਖ ਹੜਤਾਲ ਕਰਨਗੇ ਜੀ। ਦੂਜੇ ਪਾਸੇ ਪੀਐਸਈਬੀ ਜੁਆਇੰਟ ਫੋਰਮ ਬਿਜਲੀ ਮੁਲਾਜ਼ਮ ਏਕਤਾ ਨੇ ਆਗੂਆਂ ਨੇ ਕਿਹਾ ਕਿ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨਾਲ ਸਾਡੀ ਮੀਟਿੰਗ ਹੋਈ, ਜਿਸ ਤੇ ਮੰਗਾਂ ਤੇ ਸਹਿਮਤੀ ਬਣੀ, ਪਰ ਅਜੇ ਤੱਕ ਸਾਡੀਆਂ ਮੰਨੀਆਂ ਮੰਗਾਂ ਲਾਗੂ ਨਹੀਂ ਕਰ ਰਿਹਾ। ਇਸ ਕਰਕੇ ਪੀਐਸਪੀਸੀਐਲ ਦੇ ਮੁਲਾਜ਼ਮ, ਪੀਐਸਟੀਸੀਐਲ ਦੇ ਮੁਲਾਜ਼ਮ ਆਉਣ ਵਾਲੇ 1 ਸਤੰਬਰ ਨੂੰ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦਾ ਜੋ ਕੋਠੀ ਹੈ ਅੰਮ੍ਰਿਤਸਰ ਦੇ ਵਿੱਚ, ਉਹਦੇ ਨੇੜੇ ਰੈਲੀ ਕੀਤੀ ਜਾਵੇਗੀ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।